ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਤਿੰਨ ਕਨਸੈਪਟਸ ਰਿਵਾਈਜ਼ ਕਰ ਚੁੱਕੇ ਸੀਗੇ ਤੇ ਆਪਣਾ ਪਹਿਲਾ ਕਨਸੈਪਟ ਸੀਗਾ ਲੈਟਰਸ। ਆਪਾਂ ਇੱਕ ਵਾਰੀ ਆਪਣੇ ਉਹ ਤਿੰਨੇ ਕਨਸੈਪਟਸ ਨੂੰ ਰੀਕਾਲ ਕਰਾਂਗੇ। ਹੁਣ ਲੈਟਰਸ, ਜਿਵੇਂ ਆਪਾਂ ਪਹਿਲੀ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ ਲੈਟਰਸ ਟੂ ਟੂ ਤਰ੍ਹਾਂ ਨਾਲ ਲਿਖੇ ਜਾਂਦੇ ਆ, ਕੈਪੀਟਲ ਔਰ ਸਮਾਲ ਲੈਟਰਸ। ਤੇ ਜੋ ਇੰਗਲਿਸ਼ ਗ੍ਰਾਮਰ ਆ, ਉਹਨੇ ਲੈਟਰਸ ਨੂੰ ਇੰਗਲਿਸ਼ ਗ੍ਰਾਮਰ ਦੇ ਰੂਲਸ ਦੇ ਅਕੋਰਡਿੰਗ ਲੈਟਰਸ ਟੂ ਟਾਈਪਸ ਦੇ ਵਿੱਚ ਡਿਵਾਈਡ ਹੋਇਆ। ਫਸਟ ਹੈਗਾ vowels and second is consonants. Consonants total twenty one ਨੇ ਤੇ ਵੋਵਲਸ ਆਪਣੇ ਫਾਈਵ ਨੇ, I A E I O U। ਤੇ ਆਪਣਾ ਸੈਕਿੰਡ ਕਨਸੈਪਟ ਸੀ ਵਰਡਸ। ਹੁਣ ਵਰਡਸ ਦੇ ਵਿੱਚ ਕੀ ਆ? ਵਰਡਸ ਹੁੰਦਾ ਆ, ਯਾਨੀ ਕਿ ਵਰਡਸ ਜਿਹੜੇ ਆਪਣੇ ਆ, ਉਹ ਲੈਟਰਸ ਦੇ ਕੰਬੀਨੇਸ਼ਨ ਤੋਂ ਬਣਦੇ ਆ, ਯਾਨੀ ਕਿ ਆਪਾਂ ਲੈਟਰਸ ਨੂੰ ਕੰਬਾਈਨ ਕਰਦੇ ਆ ਤਾਂ ਜਾ ਕੇ ਬਣਦੇ ਆ ਵਰਡਸ। ਫੋਰ ਐਗਜ਼ਾਮਪਲ, ਇਸ ਦਾ ਨੇਮ ਲੈ ਲਓ, ਮੀਨਿੰਗ ਸਕੂਲ ਲੈ ਲਓ। ਹੁਣ ਸਕੂਲ ਹੈ, ਉਹ ਫਾਈਵ ਲੈਟਰਸ ਤੋਂ ਬਣਿਆ ਆ, ਹੈ ਨਾ? ਸਕੂਲ ਇਹ ਲੈਟਰਸ ਤੋਂ ਮਿਲ ਕੇ ਬਣਿਆ ਆ, ਪਰ ਜਿਹੜੇ ਆਪਣਾ ਵਰਡ ਆ, ਲੈਟਰਸ ਤੋਂ ਬਣ ਕੇ ਲੈਟਰਸ ਤੋਂ ਬਣਦੇ ਆ, ਪਰ ਉਹਦਾ ਇੱਕ ਮੀਨਿੰਗ ਹੋਣਾ ਚਾਹੀਦਾ। ਮਤਲਬ ਕੋਈ ਵੀ ਯਾਨੀ ਕਿ ਆਪਣੇ ਵੱਲੋਂ ਹੀ ਨਹੀਂ ਬਣਾ ਤਾ ਜਿਹਦਾ ਕੋਈ ਮੀਨਿੰਗ ਨਾ ਹੋਵੇ, ਯਾਨੀ ਕਿ ਕੋਈ ਸੈਂਸ ਤੋਂ ਜਿਹੜਾ ਆਪਾਂ ਵਰਡ ਬਣਾਉਣਾ, ਇੱਕ ਉਹਦੀ ਇੱਕ ਸੈਂਸ ਹੋਣੀ ਚਾਹੀਦੀ ਆ। ਅਤੇ ਨੈਕਸਟ ਸੀਗਾ ਸੈਂਟੈਂਸ। ਸੈਂਟੈਂਸ ਦੇ ਵਿੱਚ ਕੀ ਸੀ? ਹੁਣ ਜਿਵੇਂ ਵਰਡਸ ਨੇ, ਉਹ ਲੈਟਰਸ ਦੇ ਕੰਬੀਨੇਸ਼ਨ ਤੋਂ ਬਣਦੇ ਆ। ਜਿਹੜੇ ਜਿਹੜੇ ਸੈਂਟੈਂਸ ਨੇ, ਉਹਨਾਂ ਦਾ ਵੀ ਇੱਕ ਮੀਨਿੰਗ ਹੋਣਾ ਚਾਹੀਦਾ, ਜਿਵੇਂ ਕਿ ਉਹ ਵਰਡਸ ਦੇ ਕੰਬੀਨੇਸ਼ਨ ਤੋਂ ਬਣਦੇ ਆ। ਆਪਾਂ ਇੱਕ ਸੈਂਟੈਂਸ ਬਣਾ ਲੈਂਦੇ ਹਾਂ, Ravi is going to school, ਕਿ ਜੋ ਰਵੀ ਹੈ ਉਹ ਸਕੂਲ ਜਾ ਰਹੀ ਹੈ ਜਾਂ ਫਿਰ ਜਾ ਰਿਹਾ ਹੈ। ਤਾਂ ਜੋ ਇਹ ਸੈਂਟੈਂਸ ਆ, ਇਹ ਫਾਈਵ ਵਰਡਸ ਤੋਂ ਬਣਿਆ ਆ, ਹੈ ਨਾ? One two three four five words ਤੋਂ ਬਣਿਆ ਆ, Ravi is going to school. ਇਹਦਾ ਹੁਣ ਇੱਕ ਮੀਨਿੰਗ ਵੀ ਆ ਕਿ ਰਵੀ ਸਕੂਲ ਜਾ ਰਿਹਾ ਆ। ਹੁਣ ਜਾਣੀ ਕਿ ਜੇ ਆਪਾਂ ਕੁਛ ਵੀ ਬਣਾ ਦਾਂਗੇ, ਜਾਣੀ ਕਿ ਆਪਾਂ ਲਿਖ ਦਈਏ "School is going Ravi to", ਇਹਦੀ ਕੋਈ ਸੈਂਸ ਨਹੀਂ ਬਣਦੀ। ਮਤਲਬ ਸੈਂਟੈਂਸ ਅਤੇ ਵਰਡ, ਜੇ ਆਪਾਂ ਗ੍ਰਾਮਰ 'ਚ ਕੁਛ ਵੀ, ਯਾਨੀ ਕਿ ਕੋਈ ਵੀ ਵਰਡ ਲਿਖਦੇ ਹਾਂ, ਸੈਂਟੈਂਸ ਲਿਖਦੇ ਹਾਂ, ਉਹਦਾ ਇੱਕ ਮੀਨਿੰਗ ਹੋਣਾ ਚਾਹੀਦਾ ਆ। ਅਤੇ ਹੁਣ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਸੈਂਟੈਂਸ ਅਤੇ ਅੱਗੇ ਸੈਂਟੈਂਸ ਦਾ ਅਗਲਾ ਕੰਸੈਪਟ ਰਿਵਾਈਜ਼ ਕਰਾਂਗੇ।
ਤਾਂ ਫਿਰ ਜਦੋਂ ਵੀ ਆਪਾਂ ਸੈਂਟੈਂਸ ਬਣਾਉਣੇ ਆ, ਦੋ ਗੱਲਾਂ ਹਮੇਸ਼ਾ ਧਿਆਨ ਵਿੱਚ ਰੱਖਣੀਆਂ ਨੇ। ਪਹਿਲਾ ਤਾਂ ਹੈਗਾ ਸਬਜੈਕਟ। ਸਬਜੈਕਟ ਉਹ ਹੁੰਦਾ ਆ ਜਿਹਦੇ ਬਾਰੇ ਆਪਾਂ ਸੈਂਟੈਂਸ ਦੇ ਵਿੱਚ ਗੱਲ ਕਰ ਰਹੇ ਹਾਂ, ਅਤੇ ਸੈਕਿੰਡ ਹੁੰਦਾ ਆ ਪ੍ਰੈਡੀਕੇਟ। ਪ੍ਰੈਡੀਕੇਟ ਹੁੰਦਾ ਮਤਲਬ ਜੋ ਆਪਾਂ ਹੁਣ ਸੈਂਟੈਂਸ ਦੇ ਵਿੱਚ ਕਿਸੇ ਵੀ, ਯਾਨੀ ਕਿ ਆਪਾਂ "Ravi is going to school" ਲਿਖਿਆ ਸੀਗਾ। ਹੁਣ ਇਹ 'ਚ ਕੀ ਆ? ਜੋ ਰਵੀ ਹੈ, ਇਹਦੇ ਬਾਰੇ ਗੱਲ ਹੋ ਰਹੀ ਆ, ਹੈ ਨਾ, ਵੀ ਰਵੀ ਸਕੂਲ ਜਾ ਰਹੀ ਹੈ, ਤਾਂ ਇਹ ਕੀ ਹੋ ਗਿਆ? ਇਹ ਸਬਜੈਕਟ ਹੋ ਗਿਆ। ਹੁਣ ਜਿਹੜਾ ਪ੍ਰੈਡੀਕੇਟ ਹੁੰਦਾ, ਜਿਹੜਾ ਸਬਜੈਕਟ ਤੋਂ ਬਿਨਾਂ ਜਿਹੜਾ ਪਿੱਛੇ ਰਹਿ ਜਾਂਦਾ, ਉਹਨੂੰ ਪ੍ਰੈਡੀਕੇਟ ਕਹਿ ਦਿੰਦੇ ਆ। ਮਤਲਬ ਜੋ ਸਬਜੈਕਟ ਆ, ਉਹਦੇ ਬਾਰੇ ਕੀ ਦੱਸਿਆ ਹੋਇਆ। ਹੁਣ ਜਿਹੜਾ ਜਿਹਦੇ ਬਾਰੇ ਗੱਲ ਕੀਤੀ ਗਈ ਆ, ਉਹ ਸਬਜੈਕਟ ਆ। ਹੁਣ ਸਬਜੈਕਟ ਬਾਰੇ ਕੀ ਗੱਲ ਕੀਤੀ ਆ ਆਪਾਂ? ਵੀ ਉਹ ਸਕੂਲ ਜਾ ਰਹੀ ਆ, ਤਾਂ ਫਿਰ ਇਹ ਕੀ ਹੋ ਜਾਊਗਾ? ਪ੍ਰੈਡੀਕੇਟ। ਤਾਂ ਠੀਕ ਹੈ, is going to school ਕੀ ਹੋ ਜਾਊਗਾ? ਪ੍ਰੈਡੀਕੇਟ। ਹੁਣ ਆਪਾਂ ਰਵੀ ਬਾਰੇ ਗੱਲ ਕੀਤੀ ਸੀ ਕਿ ਉਹ ਸਕੂਲ ਜਾ ਰਹੀ ਆ, ਤਾਂ ਫਿਰ ਕੀ ਗੱਲ ਕੀਤੀ ਸੀ? Is going to school, ਤਾਂ ਉਹ ਕੀ ਹੋ ਜਾਊਗਾ? ਪ੍ਰੈਡੀਕੇਟ। ਸਿੰਪਲ ਵਰਡਸ ਦੇ ਵਿੱਚ ਆਪਾਂ ਦੱਸੀਏ, ਯਾਨੀ ਕਿ ਜੋ ਸਬਜੈਕਟ ਹੁੰਦਾ, ਉਹ ਪਹਿਲਾ ਵਰਡ ਹੀ ਹੁੰਦਾ ਆ। ਮੀਨਿੰਗ ਜੋ ਫਸਟ ਲੈਟਰ ਹੁੰਦਾ ਸੈਂਟੈਂਸ ਦਾ, ਉਹਦੇ ਬਾਰੇ ਗੱਲ ਕੀਤੀ ਜਾਂਦੀ ਹੈ ਅਤੇ ਉਹ ਮੂਹਰੇ ਹੁੰਦਾ ਹਮੇਸ਼ਾ ਸਬਜੈਕਟ, ਅਤੇ ਪਿੱਛੇ ਵਾਲਾ ਪ੍ਰੈਡੀਕੇਟ ਰਹਿ ਜਾਂਦਾ। ਹੁਣ ਤੁਹਾਨੂੰ ਪੰਜ ਫਾਈਵ ਐਗਜ਼ਾਮਪਲਸ ਦੇ ਦਿੰਦੇ ਹਾਂ, ਉਹਦੇ ਨਾਲ ਸਮਝਾ ਦਿੰਦੇ ਹਾਂ। ਤਾਂ ਫਸਟ ਐਗਜ਼ਾਮਪਲ ਦੇਖ ਲਓ, Seema is my sister, ਕਿ ਜੋ ਸੀਮਾ ਆ ਉਹ ਮੇਰੀ ਸਿਸਟਰ ਹੈ, ਇਹ ਸੈਂਟੈਂਸ ਹੈ। ਤਾਂ ਹੁਣ ਆਪਾਂ ਸੀਮਾ ਬਾਰੇ ਗੱਲ ਕੀਤੀ ਸੀ, ਸੀਮਾ ਕੀ ਹੋ ਜੂਗੀ? ਸਬਜੈਕਟ। ਅਤੇ ਉਹ ਕੀ ਦੱਸਿਆ ਸੀ ਉਹਦੇ ਬਾਰੇ? ਕਿ ਉਹ ਮੇਰੀ ਭੈਣ ਹੈ, ਕਿ ਉਹ ਮੇਰੀ ਸਿਸਟਰ ਹੈ, ਅਤੇ ਕੀ ਹੋ ਜਾਊਗਾ? ਪ੍ਰੈਡੀਕੇਟ। ਸੈਕਿੰਡ ਸੈਂਟੈਂਸ ਲੈ ਲਓ, She plays with me, ਕਿ ਜੋ ਉਹ ਆ ਉਹ ਮੇਰੇ ਨਾਲ ਖੇਡਦੀ ਆ। ਹੁਣ ਕਿਹਦੇ ਬਾਰੇ ਗੱਲ ਕੀਤੀ ਆ? ਵੀ ਉਹ ਮੇਰੇ ਨਾਲ ਖੇਡਦੀ ਆ। ਸ਼ੀ ਕੀ ਹੋ ਗਿਆ? ਸਬਜੈਕਟ। ਕੀ ਦੱਸਿਆ ਉਹਦੇ ਬਾਰੇ? ਪਲੇਜ਼ ਵਿਦ ਮੀ, ਕਿ ਉਹ ਮੇਰੇ ਨਾਲ ਖੇਡਦੀ ਆ। ਇਹ ਕੀ ਹੋ ਜਾਊਗਾ? Predicate. Third sentence, the sun rises in the east, ਕਿ ਜੋ ਸਨ ਆ ਉਹ ਈਸਟ ਦੇ ਵਿੱਚ ਰਾਈਜ਼ ਹੁੰਦਾ। ਹੁਣ ਕਿਹਦੇ ਬਾਰੇ ਗੱਲ ਕੀਤੀ ਸੀ ਆਪਾਂ? ਸਨ ਬਾਰੇ। ਸਨ ਕੀ ਹੋ ਗਿਆ? ਸਬਜੈਕਟ। ਅਤੇ ਉਹ ਕੀ ਹੁੰਦਾ? ਅਤੇ ਅੱਜ ਦੀ ਇਸ ਵੀਡੀਓ ਦੇ ਲਾਸਟ ਵਿੱਚ ਇੱਕ ਨੋਟ ਦੱਸਣਾ ਚਾਹੁੰਦੀ ਹਾਂ ਕਿ ਇੰਪੋਰਟੈਂਟ ਚੀਜ਼ ਜੋ ਹਮੇਸ਼ਾ ਯਾਦ ਰੱਖਣੀ ਆ।
ਕਿ ਜੋ ਇੱਕ ਸਿੰਪਲ ਸੈਂਟੈਂਸ ਆ, ਉਹ ਕੋਈ ਵੀ ਸੈਂਟੈਂਸ ਹੋਵੇ, ਉਹ ਹਮੇਸ਼ਾ ਵੱਡੇ ਲੈਟਰ ਤੋਂ, ਯਾਨੀ ਕਿ ਕੈਪੀਟਲ ਲੈਟਰ। ਦੱਸਿਆ ਸੀ ਨਾ ਵੀ ਲੈਟਰ ਦੋ ਤਰ੍ਹਾਂ ਨਾਲ ਲਿਖੇ ਜਾਂਦੇ ਆ, ਸਮਾਲ ਐਂਡ ਕੈਪੀਟਲ ਲੈਟਰ। ਉਹ ਹਮੇਸ਼ਾ ਕੈਪੀਟਲ ਲੈਟਰ ਤੋਂ ਸਟਾਰਟ ਹੋਊਗਾ। ਹਮੇਸ਼ਾ begins with capital letter and ends with, ਤੇ ਖਤਮ ਮਤਲਬ ਐਂਡ ਕਿਵੇਂ ਹੋਊਗਾ ਉਹਦਾ? Ends with a full stop. ਹਮੇਸ਼ਾ ਉਹਦੇ ਸਿੰਪਲ ਸੈਂਟੈਂਸ ਜੋ ਆ, ਉਹਦੇ ਹਮੇਸ਼ਾ ਐਂਡ ਤੇ ਫੁੱਲ ਸਟਾਪ ਲੱਗੂਗਾ ਤੇ ਸਟਾਰਟਿੰਗ ਲੈਟਰ ਲੈਟਰ ਕੈਪੀਟਲ ਹੀ ਹੋਊਗਾ। ਤਾਂ ਫਿਰ ਹੋਪ ਸੋ ਕਿ ਜਿੰਨਾ ਅੱਜ ਦੀ ਵੀਡੀਓ ਵਿੱਚ, ਅੱਜ ਦੀ ਕਲਾਸ ਵਿੱਚ ਜੋ ਵੀ ਆਪਾਂ ਰਿਵਾਈਜ਼ ਕੀਤਾ, ਤੁਹਾਨੂੰ ਸਮਝ ਆ ਚੁੱਕਿਆ ਹੋਊਗਾ, ਠੀਕ ਹੈ। ਇੱਕ ਵਾਰੀ ਆਪਾਂ ਰਿਕਾਲ ਕਰ ਲੈਂਦੇ ਹਾਂ ਸਾਰੀਆਂ ਚੀਜ਼ਾਂ ਕਿ ਜੋ ਲੈਟਰਸ ਨੇ ਦੋ ਤਰ੍ਹਾਂ ਨਾਲ ਲਿਖੇ ਜਾਂਦੇ ਆ, ਸਮਾਲ ਐਂਡ ਕੈਪੀਟਲ ਲੈਟਰਸ, ਤੇ ਦੋ ਪਾਰਟਸ ਦੇ ਵਿੱਚ ਡਿਵਾਈਡ ਨੇ, ਵੋਵਲਸ ਐਂਡ ਕੌਨਸੋਨੈਂਟਸ। ਵੋਵਲਸ ਕਿੰਨੇ ਨੇਗੇ? ਪੰਜ, A E I O U। Consonants ਕਿੰਨੇ ਨੇ? ਇਕੱਈ। ਤੇ ਵਰਡਸ ਕੀ ਨੇ? ਲੈਟਰਸ ਦੇ ਗਰੁੱਪ ਤੋਂ ਬਣਦੇ ਆ। ਕੋਈ ਵੀ ਐਗਜ਼ਾਮਪਲ ਲੈ ਲਓ, ਮਤਲਬ ਲੈਟਰਸ ਦੇ ਗਰੁੱਪ ਤੋਂ ਬਣਦੇ, ਲੈਟਰਸ ਨੂੰ ਮਿਲਾ ਕੇ ਵਰਡਸ ਬਣਦੇ ਆ ਤੇ ਇਹ ਮੀਨਿੰਗਫੁਲ ਹੁੰਦੇ ਆ। ਸੈਂਟੈਂਸ ਕੀ ਆ? Ravi Ravi is going to school. ਇਹ ਵਰਡਸ ਦੇ ਗਰੁੱਪ ਤੋਂ ਬਣਦੇ ਆ। ਜਿਹੜੇ ਵਰਡਸ ਨੇ ਉਹ ਲੈਟਰਸ ਦੇ ਕੰਬੀਨੇਸ਼ਨ ਤੋਂ ਬਣਦੇ ਆ। ਤੇ ਜਦੋਂ ਆਪਾਂ ਸੈਂਟੈਂਸ ਬਣਾਉਣਾ, ਦੋ ਚੀਜ਼ਾਂ ਹਮੇਸ਼ਾ ਧਿਆਨ ਰੱਖਣੀਆਂ ਨੇ, ਸਬਜੈਕਟ ਐਂਡ ਪ੍ਰੈਡੀਕੇਟ। ਸਬਜੈਕਟ ਕੀ ਆ? ਜਿਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਪ੍ਰੈਡੀਕੇਟ, ਸਬਜੈਕਟ ਦੇ ਬਾਰੇ ਕੀ ਗੱਲ ਕੀਤੀ ਗਈ ਆ, ਵੀ ਜੋ ਸਬਜੈਕਟ ਆ, ਜਿਹਦੇ ਬਾਰੇ ਗੱਲ ਕੀਤੀ ਆ, ਉਹਦੇ ਬਾਰੇ ਕੀ ਗੱਲ ਕੀਤੀ ਗਈ ਆ, ਹੈ ਨਾ? ਜਿਵੇਂ ਆਪਾਂ ਐਗਜ਼ਾਮਪਲ ਦੇ ਵਿੱਚ ਸਮਝਿਆ, ਹੋਪ ਸੋ ਤੁਹਾਨੂੰ ਇਹ ਸਮਝ ਆ ਗਿਆ ਹੋਣਾ। ਤੇ ਸੈਂਟੈਂਸ ਤਿੰਨ ਚੀਜ਼ਾਂ ਤੋਂ ਬਣਦਾ ਆ, ਸਬਜੈਕਟ, ਵਰਬ ਐਂਡ ਆਬਜੈਕਟ। ਇਹਦੇ ਬਾਰੇ ਕਿਸੇ ਆਪਾਂ ਹੋਰ ਵੀਡੀਓ ਦੇ ਵਿੱਚ ਪੂਰਾ ਵਿਸਤਾਰ ਨਾਲ ਡਿਸਕਸ ਕਰਾਂਗੇ। ਯਾਨੀ ਕਿ ਇਹ ਕਨਸੈਪਟ ਵੀ, ਯਾਨੀ ਕਿ ਇਸ ਕਨਸੈਪਟ ਸਮਝਣ ਲਈ ਵੀ ਇੱਕ ਤੁਹਾਨੂੰ ਲੰਬੀ ਵੀਡੀਓ ਆਪਾਂ ਲੈ ਕੇ ਆਵਾਂਗੇ, ਤਾਂ ਕਿ ਤੁਹਾਨੂੰ ਇਸ ਇਸ ਚੀਜ਼ ਤਿੰਨੇ ਚੀਜ਼ਾਂ ਵੀ ਸਮਝ ਆ ਸਕਣ। ਤੇ ਨੋਟ, ਮੈਂ ਇੱਕ ਵਾਰੀ ਤੁਹਾਡੇ ਤੋਂ ਫਿਰ ਤੋਂ ਇੱਕ ਜ਼ਰੂਰੀ ਚੀਜ਼ ਦੱਸ ਦੇਣੀ ਆ ਕਿ ਜੋ ਸੈਂਟੈਂਸ ਆ ਉਹ ਹਮੇਸ਼ਾ ਕੈਪੀਟਲ ਲੈਟਰ ਤੋਂ ਬਿਗਿਨ ਹੋਊਗਾ ਤੇ ਐਂਡ ਕਿਹਦੇ ਨਾਲ ਹੋਊਗਾ? ਫੁੱਲ ਸਟਾਪ ਦੇ ਨਾਲ, ਠੀਕ ਹੈ। ਹੋਪ ਸੋ ਕਿ ਤੁਹਾਨੂੰ ਇਹ ਸਭ ਕੁਝ ਸਮਝ ਆ ਆ ਚੁੱਕਿਆ ਹੋਊਗਾ, ਜੋ ਵੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਾਂ ਫਿਰ ਕਲਾਸ ਦੇ ਵਿੱਚ ਰਿਵਾਈਜ਼ ਕੀਤਾ ਆ। ਤੇ ਜੇਕਰ ਤੁਹਾਨੂੰ ਕੁਝ ਸਮਝ ਨਾ ਵੀ ਆਇਆ ਜਾਂ ਫਿਰ ਜੇ ਅਸੀਂ ਕਿਤੇ ਗਲਤੀ ਕਰ ਗਏ ਹੋਵਾਂ ਹੋਈਏ, ਤਾਂ ਫਿਰ ਜ਼ਰੂਰ ਦੱਸਿਓ, ਕਮੈਂਟ ਕਰ ਕਮੈਂਟ ਜ਼ਰੂਰ ਕਰਿਆ ਕਰੋ। ਯਾਨੀ ਕਿ ਕਿਤੇ ਕਿਤੇ ਸਾਤੋਂ ਵੀ ਸਮਝਾਉਂਦੇ ਸਮਝਾਉਂਦੇ ਗਲਤੀ ਹੋ ਜਾਂਦੀ ਆ। ਤੇ ਇਹ ਵੀਡੀਓ ਇਹ ਇਸ ਵੀਡੀਓਜ਼ ਦੇ ਮੋਟਿਵ ਕੀ ਆ? ਯਾਨੀ ਕਿ ਕਈ ਹੁਣ ਆਪਣੀਆਂ ਮਾਵਾਂ ਨੇਗੀਆਂ, ਹੈ ਨਾ, ਉਹ ਘੱਟ ਪੜ੍ਹੀਆਂ ਲਿਖੀਆਂ ਨੇਗੀਆਂ, ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਪੜ੍ਹਾ ਸਕਦੀਆਂ, ਹੈ ਨਾ। ਉਹਨਾਂ ਨੂੰ ਦਿੱਕਤ ਆਉਂਦੀ ਆ ਪੜ੍ਹਾਉਣ ਦੇ ਵਿੱਚ, ਤਾਂ ਫਿਰ ਉਹ ਆਪਣੀਆਂ ਵੀਡੀਓਜ਼ ਤੋਂ ਹੈਲਪ ਲੈ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ।
ਜਿਵੇਂ ਕਿ ਮੇਰੇ ਮਦਰ ਨੇ ਮੇਰੇ ਮਦਰ ਨੇ ਵੀ ਮੈਨੂੰ ਬਹੁਤ ਔਖੇ ਔਖਾ, ਯਾਨੀ ਕਿ ਟੀਚਰਸ ਤੋਂ ਹੈਲਪ ਲੈ ਲੈ ਕੇ ਮੈਨੂੰ ਸਮਝਾਉਂਦੇ ਰਹੇ ਨੇਗੇ। ਫੋਨ 'ਤੇ ਗੱਲ ਕਰ ਫੋਨ ਤੋਂ ਟੀਚਰਸ ਤੋਂ ਹੈਲਪ ਲੈ ਲੈ ਕੇ, ਹੈ ਨਾ। ਮੇਰੇ ਮਦਰ ਨੇ ਬਹੁਤ ਐਫਰਟਸ ਕੀਤੇ ਆ ਮੈਨੂੰ ਪੜ੍ਹਾਉਣ ਦੇ ਵਿੱਚ। ਯਾਨੀ ਕਿ ਹੁਣ ਮੇਰੇ ਮੰਮ ਮੇਰੇ ਯਾਨੀ ਕਿ ਜਦ ਉਦੋਂ ਟੀਚਰਸ ਮੇਰੇ ਬਹੁਤ ਵਧੀਆ ਸੀਗੇ, ਜਦੋਂ ਮੰਮਾ ਦੀ ਹੈਲਪ ਕੀਤੀ ਆ। ਹੁਣ ਕਈ ਵਾਰ ਨਹੀਂ ਕਿਸੇ ਕੋਲ ਹੈਲਪ ਹੁੰਦੀ ਕੋਈ ਕਿਸੇ ਚੀਜ਼ ਦੀ, ਤਾਂ ਫਿਰ ਉਹ ਯਾਨੀ ਕਿ ਆਪਣੀ ਵੀਡੀਓ ਤੋਂ ਸਿੱਖ ਸਕਣ। ਵੀਡੀਓ ਦਾ ਆਹੀ ਵੀਡੀਓ ਬਣਾਉਣ ਦਾ ਸਾਡਾ ਮੋਟਿਵ ਆ, ਤਾਂ ਕਿ ਜਿਹੜੇ ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ, ਉਹ ਆਪਣੇ ਤੋਂ ਸਿੱਖ ਸਕਣ। ਬਾਕੀ ਫਿਰ ਤੋਂ ਕਹਿੰਦੇ ਹਾਂ, ਜੇ ਕੋਈ ਗਲਤੀ ਕੀਤੀ ਹੋਵੇ ਤਾਂ ਫਿਰ ਜ਼ਰੂਰ ਕਮੈਂਟ ਕਰਕੇ ਦੱਸਿਓ, ਮਾਫੀ ਮੰਗਦੇ ਹਾਂ। ਅਤੇ ਹੋਰ ਐਡਵਾਈਸ ਕਰਿਓ ਕਿ ਆਪਾਂ ਹੋਰ ਵੀਡੀਓ ਦੇ ਵਿੱਚ ਹੋਰ ਕੀ ਨਵਾਂ ਐਡ ਕਰ ਸਕਦੇ ਹਾਂ, ਮਤਲਬ ਹੋਰ ਕਿਸ ਤਰੀਕੇ ਦੇ ਨਾਲ ਵਧੀਆ ਬਣਾ ਸਕਦੇ ਹਾਂ ਵੀਡੀਓ ਨੂੰ, ਜ਼ਰੂਰ ਦੱਸਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਜੇ ਤੁਹਾਨੂੰ ਹੋਰ ਕੋਈ ਵੀ ਸਬਜੈ ਕੰਸੈਪਟ ਗ੍ਰੈਮਰ ਦਾ ਜਾਂ ਫਿਰ ਕਿਸੇ ਹੋਰ ਸਬਜੈਕਟ ਦਾ ਵੀ ਨਹੀਂ ਜੇ ਸਮਝ ਆਉਂਦਾ, ਤੁਸੀਂ ਜ਼ਰੂਰ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਅਸੀਂ ਵੀ ਆਹੀ ਆਹੀ ਵਿਸ਼ ਕਰਦੇ ਹਾਂ ਕਿ ਅਸੀਂ ਤੁਹਾਡੀ ਹਰ ਇੱਕ ਪ੍ਰੋਬਲਮ ਦਾ ਸੋਲਿਊਸ਼ਨ ਕਰ ਸਕੀਏ। ਠੀਕ ਹੈ ਜੀ, ਧੰਨਵਾਦ ਜੀ, thank you.